ਜਿਹੜਾ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਕੇ ਨਵਾਜ਼ਿਆ, ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਸਮੁੱਚੀ ਲੀਡਰਸ਼ਿਪ ਦਾ ਔਰ ਉਸ ਪ੍ਰਮਾਤਮਾ ਦਾ, ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਪਹਿਲਾਂ ਮੇਰੇ ਸਵਰਗੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਨੂੰ ਤਿੰਨ ਵਾਰੀ ਟਿਕਟ ਦੇ ਕੇ ਨਵਾਜ਼ਿਆ ਸੀ ਔਰ ਫਿਰੋਜ਼ਪੁਰ ਦੀ ਜਨਤਾ ਨੇ, ਵੋਟਰਾਂ ਨੇ, ਸਪੋਰਟਰਾਂ ਨੇ ਉਹਨਾਂ ਨੂੰ ਸੰਸਦ ਦੀਆਂ ਪੌੜੀਆਂ ਵੀ ਚੜਾਇਆ ਸੀਗਾ ਔਰ ਚੌਥੀ ਵਾਰ ਸਾਡੇ ਪਰਿਵਾਰ ਤੇ ਵਿਸ਼ਵਾਸ ਜਤਾਇਆ ਹੈ। ਇਸ ਦਾ ਮੁੱਖ ਕਾਰਨ ਹੈ ਵੀ ਮੇਰੇ ਪਿਤਾ ਦੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਵਫਾਦਾਰੀ, ਇਮਾਨਦਾਰੀ।
ਸਰ, ਤਿੰਨ ਪਾਰਟੀਆਂ ਅੱਗੇ ਨੇ ਵੀ ਇੱਕ ਤਿਕੋਣਾ ਮੁਕਾਬਲਾ ਗਿਣਿਆ ਜਾ ਰਿਹਾ ਸਰ। ਸਰ, ਕੀ ਲੱਗ ਰਿਹਾ ਤੁਹਾਨੂੰ?
ਵੇਖੋ, ਚਾਰ ਪਾਰਟੀਆਂ ਨੇ, ਤਿੰਨ ਪਾਰਟੀਆਂ ਹੋਰ ਨੇ। ਹਾਲੇ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਹੈ ਤੇ ਆਮ ਆਦਮੀ ਨੇ ਕਾਕਾ ਬਰਾੜ ਜੀ ਨੂੰ, ਮੁਕਤਸਰ ਤੋਂ ਐਮਐਲਏ ਨੇ, ਉਹਨਾਂ ਨੂੰ ਦਿੱਤੀ ਹੈ। ਹਜੇ ਬਾਕੀ ਦੋ ਪਾਰਟੀਆਂ ਦੇ ਕੈਂਡੀਡੇਟ ਆਉਣ ਵਾਲੇ ਆ, ਤਾਂ ਉਸ ਤੋਂ ਬਾਅਦ ਹੀ ਪਿਕਚਰ ਕਲੀਅਰ ਹੋਊਗੀ। ਬਾਕੀ ਜਿੱਥੋਂ ਤੱਕ ਦੋ ਕੈਂਡੀਡੇਟ ਲਾਣੇ ਆ, ਦਾਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਹੈ ਔਰ ਕਾਕਾ ਬਰਾੜ ਜੀ ਨੂੰ ਮੁਕਤਸਰ ਤੋਂ, ਉਹਨਾਂ ਨੂੰ ਵੀ ਟਿਕਟ ਦੇ ਕੇ ਆਮ ਆਦਮੀ ਨੇ ਨਵਾਜ਼ਿਆ ਹੈ। ਤੁਹਾਨੂੰ ਬਾਹਲਾ ਦੱਸਣ ਦੀ ਲੋੜ ਨਹੀਂ, ਜਿਹੜੀ ਬਦਲਾਅ ਦੇ ਨਾਂ ਹੇਠਾਂ ਸਰਕਾਰ ਬਣੀ ਸੀ ਨਾ ਅੱਜ ਤੋਂ 2.5 ਸਾਲ, 2 ਸਾਲ ਪਹਿਲਾਂ, ਲੋਕਾਂ ਨੇ ਬੜਾ ਆਸਾਂ ਉਮੀਦਾਂ ਨਾਲ ਵੋਟਾਂ ਬਣਾ ਕੇ, ਵੋਟਾਂ ਪਾ ਕੇ 92 ਸੀਟਾਂ ਦਿੱਤੀਆਂ ਸੀਗੀਆਂ, ਪਰ ਉਹਦਾ ਰਿਜ਼ਲਟ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਜੋ ਵੀ ਇਹਨਾਂ ਨੇ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ, ਖਰੇ ਨਹੀਂ ਉਤਰੇਗੇ। ਚਾਹੇ ਉਹ ਪੈਨਸ਼ਨਾਂ ਸੀ ਰੁਪਇਆ ਬੀਬੀਆਂ ਨੂੰ ਸੀ, ਚਾਹੇ ਉਹ ਸ਼ਗਨ ਸਕੀਮ ਸੀ ਬੜੀਆਂ, ਚਾਹੇ ਉਹ ਆਟਾ ਦਾਲ ਦੀ ਸੀ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 97 ਦੇ ਵਿੱਚ ਸ਼ੁਰੂ ਕੀਤੀ ਸੀਗੀ ਔਰ ਉਹਨੂੰ ਸੀਮਤ ਕਰਕੇ ਇਹਨਾਂ ਨੇ 5-5 ਕਿਲੋ ਦੇ ਥੈਲਿਆਂ ਤੱਕ ਲੈ ਆਂਦਾ ਹੈ। ਉਹ ਵੀ ਪੂਰੀ ਨਹੀਂ, ਉਹਨਾਂ ਦੇ ਵਿੱਚ ਕੱਟ ਲਾਇਆ ਇਹਨਾਂ ਨੇ, ਬਿਨਾਂ ਵਜ੍ਹਾ ਕੱਟ ਲਾਇਆ ਉਹਦੇ ਵਿੱਚ ਵੀ, ਉਹ ਵੀ ਪੂਰੀ ਨਹੀਂ ਆ ਰਹੀ।
ਔਰ ਸਰ, ਤੁਹਾਨੂੰ ਕੀ ਤੁਹਾਡੀ ਰਣਨੀਤੀ ਅੱਗੇ ਜੀ?
ਇਲੈਕਸ਼ਨ ਦੀ?
ਹਾਂਜੀ।
ਇਲੈਕਸ਼ਨ ਕੋਈ ਅਸੀਂ ਪਹਿਲੀ ਵਾਰੀ ਨਹੀਂ ਲੜਨ ਲੱਗੇਗੇ। ਤਿੰਨ ਪਾਰਲੀਮੈਂਟ ਦੇ ਇਲੈਕਸ਼ਨ ਲੜੇ ਆ, ਤਿੰਨ ਵਿਧਾਨ ਸਭਾ ਦੇ ਲੜੇ ਆ ਗੁਰੂ ਸਾਹਿਬ ਤੋਂ, ਦੋ ਐਸਜੀਪੀਸੀ ਮੈਂਬਰ ਵੀ ਲੜੇ ਆ। ਰਣਨੀਤੀ ਤਾਂ ਸਾਫ਼ ਆ ਤੁਹਾਨੂੰ, ਜਿਵੇਂ ਇਲੈਕਸ਼ਨ ਅੱਗੇ ਲੜਦੇ ਰਹੇ ਅਸੀਂ ਆਪਦੇ ਪਿਤਾ ਜੀ ਵਾਰੀ, ਵੱਡੇ ਭਾਈ ਸਾਹਿਬ ਵਾਰੀ, ਉਸ ਤੋਂ ਵੀ ਵੱਧ ਚੜ ਕੇ, ਔਰ ਵਰਕਰਾਂ 'ਚ ਵੀ ਬੜਾ ਜੋਸ਼ ਹੈ। ਜਿਹੜੇ ਫਿਰੋਜ਼ਪੁਰ ਹਲਕੇ ਦੇ ਨਾ, ਪੁਰਾਣਾ ਫਿਰੋਜ਼ਪੁਰ ਹਲਕਾ ਜਿਹਦੇ 'ਚ ਪੁਰਾਣੇ ਸੱਤ ਹਲਕੇ ਆਉਂਦੇ ਆ ਔਰ ਦੋ ਨਵੇਂ ਵੀ ਆਉਂਦੇ ਆ ਮੁਕਤਸਰ ਮਲੋਟ, ਮੈਨੂੰ ਲੱਗਦਾ ਜਿਵੇਂ 98 99 ਜੋਸ਼ ਸੀ ਨਾ, ਉਸ ਤੋਂ ਵੀ ਵੱਧ ਜੋਸ਼ ਹੈ, ਕਿਉਂਕਿ ਇਹਦੇ 'ਚ ਸਰਦਾਰ ਜੋਰਾ ਸਿੰਘ ਮਾਨ ਨੂੰ ਅੱਜ ਵੀ ਲੋਕੀ ਭੁੱਲੇ ਨਹੀਂਗੇ। 14 ਸਾਲ ਹੋ ਗਏ ਉਹਨਾਂ ਨੂੰ ਇਸ ਦੁਨੀਆ ਤੋਂ ਸਵਰਗਵਾਸ ਹੋਇਆਂ ਨੂੰ, ਲੇਕਿਨ ਅੱਜ ਵੀ ਉਹ ਜਨਤਾ ਦੇ ਦਿਲਾਂ ਦੇ ਵਿੱਚ ਵਸਦੇ ਹੈ।
ਉਹਦਾ ਤੁਸੀਂ ਸਮਝ ਲਓ, ਉਹ ਜਿਹੜੀ ਉਹਨਾਂ ਨੇ ਸੇਵਾ ਕੀਤੀ ਹੈ ਇਲਾਕੇ ਦੀ, ਸੱਚੀ ਇਮਾਨਦਾਰੀ ਨਾਲ ਜੋ ਕੰਮ ਕੀਤੇ ਹੈ ਇਲਾਕੇ ਲਈ, ਜਿਵੇਂ ਕਿ ਉਹਨਾਂ ਨੇ ਫਾਜ਼ਿਲਕਾ ਤੋਂ ਅਬੋਹਰ ਤੱਕ ਰੇਲਵੇ ਲਾਈਨ ਵਿਛਾਈ ਸੀਗੀ ਤੇ ਰਾਜਸਥਾਨ ਦੇ ਨਾਲ ਜੋੜਿਆ ਸੀਗਾ, ਜਿਹੜਾ ਕਿ ਇਲਾਕਾ ਟੁੱਟਿਆ ਹੋਇਆ ਸੀ, ਬੜੇ ਚਿਰ ਦੀ ਡਿਮਾਂਡ ਸੀ। ਹੋਰ ਬੜੀਆਂ ਕੰਮ ਕੀਤੇ ਉਹਨਾਂ ਨੇ, ਗ੍ਰਾਂਟਾਂ ਦਿੱਤੀਆਂ ਉਹਨਾਂ ਨੇ। ਔਰ ਇੱਕ ਤੁਹਾਨੂੰ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦੇਣਾ ਹੈ, ਜਦੋਂ ਬੰਦਾ ਮੈਂਬਰ ਪਾਰਲੀਮੈਂਟ ਬਣਦਾ ਨਾ 5 ਸਾਲ ਲਈ, ਉਹਨਾਂ ਨੂੰ ਫੰਡ ਰਿਲੀਜ਼ ਹੁੰਦੇ ਆ ਸੈਂਟਰ ਦੇ ਉੱਤੋਂ, ਔਰ ਉਹਨਾਂ ਨੂੰ ਕੋਈ ਵੀ ਐਮਪੀ ਨਾ ਪੂਰਾ ਯੂਟਿਲਾਈਜ਼ ਨਹੀਂ ਕਰ ਸਕਦਾ 100%। ਔਰ ਇੱਕ ਸਮਾਂ ਆਇਆ ਸੀਗਾ, ਸਰਦਾਰ ਜੋਰਾ ਸਿੰਘ ਮਾਨ ਨੇ 100% ਫੰਡ ਆਪਦੇ।